ਜੀ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਮੇਰਾ ਨਾਮ ਹੈਗਾ ਗੁਰਸੇਵਕ ਸਿੰਘ ਅੰਟਾਲ, ਮੁੱਖ ਸੇਵਾਦਾਰ ਏਕਮ ਐਨਜੀਓ ਘਨੌਰ ਜੀ। ਅਸੀਂ ਅੱਜ SHO ਹਰਪ੍ਰੀਤ ਸਿੰਘ, ਜੋ ਕਿ ਸ਼ੰਭੂ SHO ਸੀਗੇ, ਹੁਣ ਉਹ ਲਾਈਨ ਹਾਜ਼ਰ ਹੈਗੇ ਆ, ਉਹਦੇ ਸੰਬੰਧ ਦੇ ਵਿੱਚ ਆਪ ਜੀ ਨਾਲ ਗੱਲਬਾਤ ਕਰਨ ਆਏ ਆ, ਜੋ ਕਿ ਉਹਨਾਂ ਵੱਲੋਂ ਝੂਠੇ ਪਰਚੇ ਪਾਏ ਗਏ। ਉਹਨਾਂ ਦਾ ਅੱਜ ਤੁਹਾਨੂੰ ਕਾਗਜ਼ ਪੱਤਰਾਂ ਰਾਹੀਂ ਸਾਰੀ ਚੀਜ਼ਾਂ ਦੱਸਣ ਚਾਹੁੰਦੇ ਹਾਂ। ਮੇਰੇ ਨਾਲ ਆ ਭੈਣ ਹੈ, ਭੈਣ ਨਾਂ ਦੱਸੋ ਆਪਣੇ।
ਮੇਰਾ ਨਾਮ ਕੁਲਦੀਪ ਕੌਰ ਆ, ਮੈਂ ਸੰਗਰੂਰ ਦੀ ਰਹਿਣ ਵਾਲੀ ਹਾਂ ਅਤੇ ਮੇਰੇ 'ਤੇ ਵੀ ਨਜਾਇਜ਼ ਪਰਚਾ ਪਾਇਆ ਗਿਆ।
ਐਡਰੈਸ ਸਾਰੇ।
ਕੁਲਦੀਪ ਕੌਰ, ਵਾਈਫ ਆਫ ਅਮਨਦੀਪ ਸਿੰਘ, ਪਿੰਡ ਮੀਰਹੇੜੀ, ਧੂਰੀ, ਸੰਗਰੂਰ ਰਹਿਣ ਵਾਲੇ ਹਾਂ ਅਸੀਂ। ਅਤੇ ਮੈਂ ਨਰਸਿੰਗ ਦਾ ਕੰਮ ਕਰਦੀ ਸੀਗੀ ਅਤੇ ਮੇਰੇ ਕੋਲ ਇੱਕ ਸਾਡੇ ਕੋਲ ਡਿਲੀਵਰੀ ਹੋਈ ਸੀ। ਜਦੋਂ ਡਿਲੀਵਰੀ ਹੋਈ, ਉਹ ਬੱਚੇ ਦੀ ਵੀ ਮਤਲਬ ਆਈਜ਼ ਪ੍ਰੋਬਲਮ ਸੀ ਉਹਨੂੰ, ਠੀਕ ਹੈ। ਅਸੀਂ ਸਾਨੂੰ ਕਿਸੇ ਨੇ ਦੱਸਿਆ, ਉਹ ਪੂਅਰ ਫੈਮਿਲੀ ਨੂੰ ਬਿਲੋਂਗ ਕਰਦੇ ਸੀ, ਬਿਲਕੁਲ ਪੂਅਰ ਸੀ। ਮੈਂ ਉਹਨਾਂ ਦੀ ਮਦਦ ਕਰ ਰਹੀ ਸੀ ਉਸ ਫੈਮਿਲੀ ਦੀ, ਉਹ ਪਰਿਵਾਰ ਦੀ। ਅਤੇ ਅਸੀਂ ਜਦੋਂ ਉਹਨੂੰ ਅੰਬਾਲੇ ਬੱਚੇ ਨੂੰ ਦਿਖਾਉਣ ਗਏ, ਤਿੰਨ ਚਾਰ ਕੁ ਦਿਨਾਂ ਦਾ ਸੀ ਬੱਚਾ ਤਕਰੀਬਨ, ਅਤੇ ਅੰਬਾਲਾ ਰੋਡ ਤੋਂ ਸਾਨੂੰ ਮਤਲਬ ਨਾਕਾ ਲੱਗਿਆ ਸੀ, ਤੋਂ ਘੇਰ ਕੇ ਦੋ ਤਿੰਨ ਗੱਡੀਆਂ ਖੜ੍ਹੀਆਂ ਸੀ ਸਕੋਰਪੀਓ ਵਗੈਰਾ, ਅਤੇ ਉਹਦੇ ਵਿੱਚ ਲੈ ਕੇ ਸਾਨੂੰ ਅੰਬਾ ਹਾਂਜੀ, ਉੱਥੇ ਲੈ ਕੇ ਸ਼ੰਭੂ ਥਾਣੇ ਲੈ ਗਏ।
ਸ਼ਾਰਟਕਟ
ਉੱਥੇ ਜਾ ਕੇ ਸਾਨੂੰ ਗਾਲੀ ਗਲੋਚ, ਜੋ ਵੀ ਸਾਡੇ ਕੋਲ ਸਮਾਨ ਸੀ ਉਹ ਖੋਹ ਲਿਆ, ਪੈਸੇ ਸੀ ਜੋ ਉਹ ਪਰਿਵਾਰ ਕੋਲੇ, ਬੱਚੇ ਦੇ ਪਰਿਵਾਰ ਕੋਲੇ, ਉਹ ਖੋਹ ਲਏ। ਅਤੇ ਉਸ ਤੋਂ ਬਾਅਦ ਉਹਨਾਂ ਨੂੰ ਮਤਲਬ ਛੱਡਤਾ, ਪਰਿਵਾਰ ਨੂੰ ਸਾਰਾ ਕੁਛ ਖੋਹ ਕਰਕੇ ਮੇਰੇ 'ਤੇ ਪਰਚਾ ਦਰਜ ਕਰਤਾ। ਆਲਰੇਡੀ ਪਹਿਲਾਂ ਹੀ ਉੱਥੇ ਪੰਜ ਛੇ ਪਾਰਟੀਆਂ ਹੋਰ ਬੈਠੀਆਂ ਸੀ ਇਹੀ ਬੱਚੇ ਵਾਲੇ ਕੇਸ ਵਾਲੀਆਂ, ਠੀਕ ਹੈ। ਤਕਰੀਬਨ ਉਹਨਾਂ ਤੋਂ ਸਭ ਤੋਂ ਉਹਨਾਂ ਹੀ ਵੀ ਮਤਲਬ ਨੌ ਸਾਢੇ ਨੌ ਵਜੇ ਰਾਤ ਦੇ ਤੱਕ ਸਭ ਤੋਂ ਕੈਸ਼ ਜੋ ਵੀ ਸੀ ਉਹਨਾਂ ਕੋਲੇ ਖੋਹ ਲਿਆ ਸਾਰਾ। ਮਤਲਬ ਐਡਾ ਵੱਡਾ ਟੇਬਲ ਸੀ ਜਿਹੜਾ ਪੈਸਿਆਂ ਨਾਲ ਭਰ ਗਿਆ। ਸਾਰੀਆਂ ਫੈਮਲੀਆਂ ਨੂੰ ਮਤਲਬ ਘਰੇ ਭੇਜਤਾ ਪੈਸੇ ਪੂਸੇ ਖੋਹ ਕੇ ਉਹਨਾਂ ਤੋਂ, ਪਰ ਮੇਰੇ 'ਤੇ ਇਕੱਲੀ 'ਤੇ ਪਰਚਾ ਦਰਜ ਕੀਤਾ। ਅਤੇ ਦੋ ਮਾਨਸਾ ਦੇ ਮੁੰਡੇ ਸੀ ਜਿਹੜੇ ਕਿ ਮੈਂ ਅੱਜ ਤੱਕ ਨਾ ਉਹ ਕਦੀ ਦੇਖੇ ਸੀ ਆਪਣੇ ਸ਼ਹਿਰ 'ਚ, ਨਾ ਕੋਈ ਮੇਰੀ ਕੋਈ ਫੋਨ ਕਾਲਸ ਉਹਨਾਂ ਨਾਲ ਕੋਈ ਵੀ ਸੀ ਕਿਸੇ ਵੀ ਤਰ੍ਹਾਂ ਦੀ, ਪਰ ਉਹਨਾਂ ਨੂੰ ਮੇਰੇ ਨਾਲ ਅਟੈਚ ਕਰਕੇ ਮੇਰੇ ਨਾਲ ਪਰਚਾ ਦਰਜ ਵੀ ਮਤਲਬ ਮੇਰੇ ਕੇਸ ਵਾਰ ਬਣਾ ਕੇ ਪਰਚਾ ਦਰਜ ਕੀਤਾ ਗਿਆ ਸਾਡੇ 'ਤੇ।
ਕੀ ਦੋਸ਼ ਹੈ ਪਰਚੇ ਤੁਹਾਡੇ?
ਪਰਚੇ 'ਤੇ ਮੇਰੇ ਬੱਚਾ ਤਸਕਰੀ ਦਾ ਪਰਚਾ ਪਾਇਆ ਗਿਆ ਮੇਰੇ 'ਤੇ।
ਤੁਹਾਡਾ ਮਤਲਬ ਕਹਿ ਲਓ ਗਰੋਹ ਬਣਾ ਤਿਆ ਦੋ ਬੰਦੇ ਹੋਰ, ਇੱਕ ਤੁਸੀਂ।
ਗਰੋਹ ਬਣਾਤਾ, ਬਲਕਿ ਮੈਂ ਜਾਣਦੀ ਵੀ ਨਹੀਂ ਸੀ ਉਹ ਕੌਣ ਨੇ ਵਿਚਾਰੇ, ਕੌਣ ਨਹੀਂ। ਹਾਲੇ ਤੱਕ ਉਹ ਅੰਦਰ ਹੀ ਨੇ, ਮੇਰੀ ਜ਼ਮਾਨਤ ਹੋ ਗਈ। ਇਹ ਫੈਮਿਲੀ ਵੱਲੋਂ ਦਿੱਤਾ ਹੋਇਆ ਮੇਰਾ ਐਫੀਡੈਵਿਟ ਆ, ਠੀਕ ਆ, ਮੇਰੇ ਫੇਵਰ ਦੇ ਵਿੱਚ, ਔਰ ਫੈਮਿਲੀ ਮੇਰੇ ਨਾਲ ਆ, ਮੇਰੇ ਹੱਕ 'ਚ ਆ।
ਐਫੀਡੇਵਿਟ ਹੈ।
ਮੇਰੀ ਜ਼ਮਾਨਤ ਦਿੱਤੀ ਗਈ ਹੈ, ਮਤਲਬ ਮੈਨੂੰ ਮੇਰੀ ਜ਼ਮਾਨਤ ਹੋ ਗਈ, ਉਹਨਾਂ ਦੀ ਹਾਲੇ ਤੱਕ ਵਿਚਾਰਿਆਂ ਦੀ ਜ਼ਮਾਨਤ ਵੀ ਨਹੀਂ ਹੋਈ।
ਕਿਹੜੀ ਜੇਲ੍ਹ ਤੋਂ ਰਹਿ ਕੇ ਆਏ ਹੋ ਜੀ?
ਮੈਂ ਪਟਿਆਲਾ ਸੈਂਟਰ ਜੇਲ੍ਹ 'ਚ।
ਕਿੰਨਾ ਚਿਰ?
ਢਾਈ ਤਿੰਨ ਮਹੀਨੇ।
ਨਜਾਇਜ਼ ਮੈਂ ਮਤਲਬ ਨਜਾਇਜ਼ ਪਰਚਾ ਦਰਜ ਕੀਤਾ ਗਿਆ ਮੇਰੇ 'ਤੇ। ਔਰ ਜੋ ਮੇਰਾ ਨੁਕਸਾਨ ਵੀ ਹੋਇਆ, ਮੇਰਾ ਮੇਰੇ ਕੋਲ ਅੱਧੇ ਤੋਲੇ ਦੀ ਰਿੰਗ ਸੀ, ਉਹ ਵੀ ਮਤਲਬ ਐਸ ਐਚ ਓ ਨੇ ਹਜੇ ਤੱਕ ਨਹੀਂ ਦਿੱਤੀ। ਬਾਈ ਹਜ਼ਾਰ ਰੁਪਇਆ ਕੈਸ਼ ਸੀ ਮੇਰੇ ਕੋਲ, ਉਹ ਵੀ ਮਤਲਬ ਨਹੀਂ ਦਿੱਤਾ। ਸਿਰਫ ਇੱਕ ਫੋਨ ਜ਼ਰੂਰ ਦਿੱਤਾ ਮੇਰਾ, ਬਾਕੀ ਸਾਰਾ ਸਮਾਨ ਉਹਨਾਂ ਦੇ ਕੋਲ ਹੀ ਆ। ਜਿਹੜੀ ਫੈਮਿਲੀ ਸੀ ਉਹਨਾਂ ਦਾ ਸਮਾਨ ਵੀ ਉਹਦੇ ਕੋਲ ਹੀ ਆ, ਨਹੀਂ ਦਿੱਤਾ।
ਲਾਈਨ ਹਾਜ਼ਰ ਤੁਹਾਡੇ ਹੀ ਮਾਮਲੇ 'ਚ ਹੋਇਆ ਐਸਐਚਓ, ਵੈਸੇ ਹੋਇਆ ਜੀ?
ਮੇਰੇ ਵਾਲੇ ਚ ਹੋਏਗਾ।
ਤੁਸੀਂ
ਤੁਹਾਡਾ ਅਲੱਗ ਹੈ।
ਹਾਂਜੀ, ਉਹਦਾ
ਦੱਸੋ ਆਪਣਾ ਮਾਮਲਾ, ਤੁਸੀਂ ਦੱਸੋ ਪਹਿਲਾਂ।
ਜਿਹੜਾ ਸਾਡਾ ਮਸਲਾ ਹੈਗਾ ਜੀ, ਮੇਰੇ ਤੇ ਐਸਐਚਓ ਸਾਹਿਬ ਨੇ ਪਰਚਾ ਦਿੱਤਾ ਦੋ ਹਜ਼ਾਰ ਰੁਪਇਆ ਚੋਰੀ ਦਾ, ਤੇ ਨਾਲ ਉਹਦੇ 'ਚ ਦਿਖਾਇਆ ਗਿਆ ਹੈਗਾ ਵੀ ਮੈਂ ਕੌਕ ਕਰਕੇ ਫਾਇਰ ਮਾਰਿਆ।
ਕੈਮਰੇ 'ਚ ਦੇਖੋ।
ਠੀਕ ਹੈ ਜੀ, ਵੀ ਮੈਂ ਫਾਇਰ ਮਾਰਿਆ ਹੈਗਾ, ਦੋ ਹਜ਼ਾਰ ਰੁਪਇਆ ਚੋਰੀ ਦਾ ਮੇਰੇ ਤੇ ਪਰਚਾ ਹੈਗਾ। ਮੈਂ ਆਪ ਜੀ ਨੂੰ ਮੇਰੇ ਖਾਤੇ ਦੀ ਇੱਕ ਸਟੇਟਮੈਂਟ ਦੀ ਥੋੜ੍ਹੀ ਜਿਹੀ ਦਿਖਾ ਦਿੰਦਾ, ਜਦੋਂ ਮੇਰੇ ਤੇ ਪਰਚਾ ਦਿੱਤਾ ਉਹਦੇ ਥੋੜ੍ਹੇ ਦਿਨ ਪਹਿਲਾਂ ਦੀ। ਆਹ ਮੇਰਾ ਅਕਾਊਂਟ ਹੈਗਾ, ਤੇਈ ਲੱਖ ਸਤਾਨਵੇਂ ਹਜ਼ਾਰ ਰੁਪਇਆ ਮੇਰੇ ਅਕਾਊਂਟ 'ਚ ਸੀਗਾ। ਮੈਂ ਪ੍ਰਾਪਰਟੀ ਦਾ ਕੰਮ ਕਰਦਾ ਹੈਗਾ, ਦੋ ਮੇਰੇ ਕੋਲ ਫੋਰਚੂਨਰਾਂ ਗੱਡੀ ਹੈਗੀ ਆ, ਇੱਕ ਸੌ ਦੋ ਸੈਕਟਰ ਮੋਹਾਲੀ ਮੇਰਾ ਆਫਿਸ ਹੈਗਾ। ਜਦੋਂ ਮੇਰੇ ਤੇ ਪਰਚਾ ਦਿੱਤਾ ਗਿਆ ਇਹ ਚੋਰੀ ਦਾ, ਉਦੋਂ ਮੈਂ ਫਤਿਹਗੜ੍ਹ ਸਾਹਿਬ ਸੀਗਾ, ਗੁਰਦੁਆਰਾ ਸਾਹਿਬ ਬਾਬਾ ਰਾਮ ਸਿੰਘ ਜੀ ਗੰਢੂ ਵਾਲੇ ਦਾ ਗੁਰਦੁਆਰਾ ਸਾਹਿਬ ਹੈ। ਆਹ ਪ੍ਰਧਾਨ ਸਾਹਿਬ ਦਾ ਐਫੀਡੇਵਿਟ ਹੈਗਾ ਵੀ ਉਸ ਟਾਈਮ ਤੇ ਮੈਂ ਗੁਰਦੁਆਰਾ ਸਾਹਿਬ ਸੀਗਾ, ਮੈਂ ਮੌਕੇ ਤੇ ਨਹੀਂ ਸੀ। ਪਰ ਇਹਦੇ 'ਚ ਅਜੀਬੋ ਗਰੀਬ ਚੀਜ਼ ਇਹ ਹੈ, ਮੇਰੇ ਤੇ ਪਰਚਾ ਤਾਂ ਦਿੱਤਾ, ਮੇਰੇ ਤੇ ਸਾਈਨ, ਮੇਰੇ ਝੂਠੇ ਸਾਈਨ ਵੀ ਆਪੇ ਕਰ ਲਏ। ਇਹ ਆ ਮੇਰੇ ਸਾਈਨ ਕਰਕੇ ਮੇਰੇ ਤੋਂ ਆ ਵੀ ਦਿਖਾਤਿਆ ਵੀ ਉਹ ਦੋ ਹਜ਼ਾਰ ਰੁਪਏ ਮੈਂ ਚੋਰੀ ਕੀਤਾ, ਤੇ ਜਿਹੜੀ ਉਹ ਪਿਸਟਲ ਸੀਗੀ ਮੈਂ ਜਾ ਕੇ ਘੱਗਰ 'ਚ ਸੁੱਟ ਗਿਆ। ਆਪੇ ਉਹਨਾਂ ਨੇ ਇਹ ਜਾਲੀ ਸਾਈਨ ਮੇਰੇ ਮਾਰੇ। ਗੱਲ ਇੱਥੇ ਨਹੀਂ ਮੁੱਕਦੀ। ਜਦੋਂ ਮੇਰੇ ਆਫਿਸ ਚੋਂ ਲੈ ਕੇ ਗਏ ਮੈਨੂੰ, ਇੱਕ ਮੇਰਾ ਸੈਮਸੰਗ ਦਾ ਫੋਨ ਸੀਗਾ, ਇੱਕ ਆਈਫੋਨ ਐਪਲ ਦਾ ਸੀਗਾ। ਉਹਦੇ 'ਚ ਇਹ ਲਿਖਦੇ ਆ ਵੀ ਜਿਹੜਾ ਆਈਫੋਨ ਸੀਗਾ ਉਹ ਮੇਰੀ ਲੋਅਰ 'ਚੋਂ ਮਿਲਿਆ ਤੇ ਸਤਵੰਜਾ ਸੌ ਰੁਪਈਆ, ਉਹ ਵੀ ਆਈਓ ਸਾਹਿਬ ਦੀ ਆ ਰਿਟਨ 'ਚ ਹੈ, ਮੇਰੇ ਵੀ ਸਾਈਨ ਹੋਏ ਹੋਏ ਆ ਉੱਥੇ। ਤੇ ਆਹ ਹੈਗਾ ਆਈਫੋਨ ਚੌਦਾਂ ਤੇ ਮੇਰੀ ਲੋਅਰ ਦੇ ਵਿੱਚੋਂ ਸਤਵੰਜਾ ਸੌ ਰੁਪਏ ਮਿਲਿਆ ਹੈਗਾ। ਠੀਕ ਹੈ ਜੀ, ਆਹ ਆਈਫੋਨ ਚੌਦਾਂ ਦੀ ਹੈ। ਸੈਮਸੰਗ ਦਾ ਫੋਨ ਗਾਇਬ ਕਰ ਲਿਆ ਨਾ, ਚੋਰੀ ਕਰ ਲਿਆ ਮੇਰਾ। ਮੇਰੀ ਗੱਡੀ ਦੇ ਵਿੱਚੋਂ ਪਚਾਸੀ ਹਜ਼ਾਰ ਰੁਪਈਆ, ਜਿੱਥੇ ਤੇਪਲਾ ਚੌਂਕੀ ਹੈ, ਚੌਂਕੀ ਦੇ ਕੈਮਰੇ ਦੇ ਸਾਹਮਣੇ ਮੈਂ ਗਿਣ ਕੇ ਜਸਵੰਤ ਸਿੰਘ ਦੇ ਸਾਹਮਣੇ ਗੱਡੀ 'ਚ ਰੱਖਿਆ, ਪਚਾਸੀ ਹਜ਼ਾਰ ਰੁਪਏ ਚੋਰੀ ਕਰਿਆ ਐਸਐਚਓ ਨੇ। ਨਾਲ ਉਹਦੇ 'ਚੋਂ ਪੈਨ ਡਰਾਈਵ ਚੋਰੀ ਕੀਤੀ। ਜਦੋਂ ਅਸੀਂ ਕੋਰਟ ਦੇ ਵਿੱਚ ਇਸ ਗੱਲ ਦੀ ਰਿਟ ਲਾਈ ਵੀ ਉਹਦੀ ਕੈਮਰਿਆਂ ਦੀ ਡਿਟੇਲ ਦੇਈ ਜਾਵੇ, ਉਦੋਂ ਇਹਨਾਂ ਨੇ ਆਪਦੇ ਕੈਮਰੇ ਵੀ ਬੰਦ ਕਰਤੇ।
ਸਾਡੀ ਜਿਹੜੀ ਇਨਵੈਸਟੀਗੇਸ਼ਨ ਅਸੀਂ ਮੰਗ ਕੀਤੀ ਵੀ ਇਹਦੀ ਇਨਕੁਆਇਰੀ ਹੋਵੇ, ਇਹਦੇ 'ਚ ਸਿੱਟ ਬਣ ਗਈ ਸੀਗੀ। ਮੇਰੇ ਦੋ ਪਰਚੇ ਦਿੱਤੇ ਗਏ, ਇੱਕ ਥਾਣਾ ਘਨੌਰ ਵੱਲੋਂ, ਇੱਕ ਥਾਣਾ ਸ਼ੰਭੂ ਵੱਲੋਂ। ਘਨੌਰ ਵੱਲੋਂ ਇੱਕ ਵੀਡੀਓ ਦਾ ਪਰਚਾ ਪਾਇਆ ਗਿਆ ਮੇਰੇ ਤੇ, ਦੋਨੇ ਪਰਚੇ ਝੂਠੇ ਸੀਗੇ। ਜਦੋਂ ਇਸ ਦੇ ਵਿੱਚ ਮੈਂ ਹਾਈ ਕੋਰਟ ਗਿਆ, ਹਾਈ ਕੋਰਟ ਦੇ ਵਿੱਚ ਸਿੱਟ ਬਣੀ ਗਈ। ਸਿੱਟ ਬਣਨੇ ਦੇ ਵਿੱਚ ਅਸੀਂ ਮੰਗ ਕੀਤੀ ਸੀਗੀ ਵੀ ਸਿੱਟ ਇਨਕੁਆਇਰੀ ਕਰੇ। ਸਿੱਟ ਦੇ ਵਿੱਚ ਇਹਨਾਂ ਨੇ ਚਲਾਨ, ਚੱਲਦੀ ਸਿੱਟ 'ਚ ਚਲਾਨ ਪੇਸ਼ ਕਰਤਾ SHO ਸਾਹਿਬ ਨੇ।
ਰਿਪੋਰਟ ਫਾਈਨਲ ਹੋਈ ਨਹੀਂ।
ਰਿਪੋਰਟ ਫਾਈਨਲ ਨਹੀਂ ਹੋਈ, ਚਲਾਨ ਪੇਸ਼ ਕਰਤਾ। ਤਾਂ ਐਸਐਸਪੀ ਸਾਹਿਬ ਨੇ ਜਦੋਂ ਹਾਈ ਕੋਰਟ ਜਵਾਬ ਦਿੱਤਾ, ਨਾਲ ਉਹਨਾਂ ਨੂੰ ਲਾਈਨ ਹਾਜ਼ਰ ਕਰਤਾ ਤੇ ਨਾਲ ਇਹ ਵੀ ਲਿਖਿਆ ਗਿਆ ਹੈਗਾ ਉਸ ਰਿਪੋਰਟ ਦੇ ਵਿੱਚ ਵੀ ਜੋ ਵਿਭਾਗੀ ਕਾਰਵਾਈ ਬਣਦੀ ਹੈ ਉਹ ਅਸੀਂ ਕਰਾਂਗੇ।
ਕਿਹੜੇ ਐਸਐਸਪੀ?
ਮਾਨਯੋਗ ਵਰੁਣ ਸ਼ਰਮਾ ਜੀ ਹੈ, ਉਹਨਾਂ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ, ਕਿਉਂਕਿ ਹਰੇਕ ਮਹਿਕਮੇ ਦੇ ਵਿੱਚ ਚੰਗੇ ਅਫਸਰ ਵੀ ਹੈਗੇ ਆ, ਮਾੜੇ ਵੀ ਹੈਗੇ ਨੇ। ਅਤੇ ਨਾਲ ਮੈਂ ਆਪ ਜੀ ਨੂੰ ਇੱਕ ਗੱਲ ਹੋਰ ਦੱਸਦਾ, ਜਿਹੜਾ ਇਹ ਭੈਣ ਜੀ ਕੇਸ ਦੱਸ ਰਹੇ ਹੈਗੇ, ਇਸ ਕੇਸ ਦੇ ਵਿੱਚ SHO ਨੇ ਦਸ ਲੱਖ ਬੱਤੀ ਹਜ਼ਾਰ ਰੁਪਏ ਇਕੱਠਾ ਕੀਤਾ ਇੱਕ ਬੰਦੇ ਨਾਲ, ਜਿਹੜਾ ਇਹਨਾਂ ਦੇ ਨਾਲ ਜਿਹੜੀ ਪਾਰਟੀ ਨੂੰ ਭੈਣ ਹੋਣੀ ਜਾਣਦੇ ਨਹੀਂ ਹੈਗੇ, ਗਰੋਹਬੰਦੀ ਦਿਖਾਇਆ ਹੋਇਆ। ਉਹਨਾਂ ਕੋਲ ਡਸਟਰ ਗੱਡੀ ਸੀਗੀ, ਦਿੱਲੀ ਨੰਬਰ ਗੱਡੀ ਸੀਗੀ। ਉਹ ਗੱਡੀ ਦੇ ਵਿੱਚ ਜਿਹੜੇ ਬੰਦੇ ਆਏ ਸੀਗੇ, ਦੋ ਗੱਡੀਆਂ ਸੀਗੀਆਂ, ਉਹਨਾਂ ਕੋਲ ਅੱਠ ਬੰਦੇ ਸੀਗੇ। ਦੋ ਬੰਦੇ ਤੇ ਪਰਚਾ ਦਿੱਤਾ, ਇੱਕ ਬੰਦੇ ਨੂੰ ਡਸਟਰ ਗੱਡੀ 'ਚ SHO ਨੇ ਤਿੰਨ ਦਿਨ ਉਹ ਨਾਲ ਨਾਲ ਗਲਤ ਕੰਮ ਕੀਤਾ ਅਤੇ ਦੂਜੇ ਦਿਨ ਜਦੋਂ ਉਹਨੇ ਪੈਸੇ ਨਹੀਂ ਦਿੱਤੇ, ਉਹਦੇ ਗੁਪਤ ਅੰਗ ਦੇ ਵਿੱਚ ਮਿਰਚਾਂ ਲਾ ਕੇ ਡੰਡਾ ਪਾਤਿਆ, ਉਹ ਤੋਂ ਤਿੰਨ ਲੱਖ ਰੁਪਏ ਲੈ ਕੇ ਛੱਡਿਆ ਉਸ ਬੰਦੇ ਦਾ। ਬਾਅਦ ਚ ਆਪਰੇਸ਼ਨ ਵੀ ਹੋਇਆ।
ਸੱਤ ਲੱਖ ਦੀ ਡਿਮਾਂਡ ਤਾਂ ਮੇਰੇ ਤੋਂ ਵੀ ਕੀਤੀ ਗਈ ਸੀ।
ਨਹੀਂ, ਮੁੰਡੇ ਨਾਲ ਕੀ ਸੁਡੋਮੀ ਹੋਈ?
ਹਾਂਜੀ।
ਸੱਤ ਲੱਖ ਤਾਂ ਮੇਰੇ ਤੋਂ ਵੀ ਮੰਗਿਆ ਗਿਆ ਸੀ, ਪਰ ਮੈਂ ਕਿਹਾ ਮੈਂ ਨਹੀਂ ਦੇ ਸਕਦੀ।
ਪਰ ਸਵਾਲ ਇਹ ਨਹੀਂ ਸਮਝ, ਤੁਸੀਂ ਮੋਹਾਲੀ ਚੋਂ ਆਫਿਸ ਤੁਹਾਡਾ ਹੈ, ਮੈਡਮ ਸੰਗਰੂਰ ਤੋਂ ਨੇ, ਪਟਿਆਲਾ ਪੁਲਿਸ ਕਿੱਦਾਂ ਇਨਵੋਲਵ ਹੈ?
ਬਾਈ ਜੀ, ਮੈਂ ਹੈ ਘਨੌਰ ਦਾ ਹੀ ਹਾਂ।
ਅੱਛਾ,
ਮੈਂ ਘਨੌਰ ਤੋਂ ਹੀ ਹਾਂ। ਘਨੌਰ ਨੂੰ ਥਾਣਾ, ਤਿੰਨ ਥਾਣੇ ਲੱਗਦੇ ਨੇ, ਸ਼ੰਭੂ, ਹਾਂਜੀ, ਜ਼ਿਲ੍ਹਾ ਪਟਿਆਲਾ ਹੈ।
ਸਮਝ ਗਿਆ, ਪਟਿਆਲਾ ਜ਼ਿਲ੍ਹਾ ਹੋ ਗਿਆ, ਠੀਕ ਹੈ।
ਇਹ ਸੰਗਰੂਰ ਤੋਂ ਲੈ ਕੇ ਇਹਨਾਂ ਦੇ ਉੱਥੇ ਜਾਂਦਿਆਂ ਤੇ ਇਹ ਜਿਹੜਾ ਐਫੀਡੇਵਿਟ ਹੈ, ਐਫੀਡੇਵਿਟ ਦੇ ਵਿੱਚ ਗੁੜੀਆ ਦੀ ਅੱਖਾਂ ਦਿਖਾਣ ਜਾ ਰਹੇ ਸੀਗੇ, ਇਹਨਾਂ ਨੂੰ ਲੱਗ ਚੱਕਿਆ ਹੈਗਾ।
ਤੁਸੀਂ ਹਾਂ
ਤੇ ਜਿਹੜੀ ਦੂਜੀ ਪਾਰਟੀ ਹੈ, ਦੂਜੀ ਪਾਰਟੀ ਨੂੰ ਚੱਕਿਆ ਗਿਆ ਹੈਗਾ, ਗੰਡਿਆ ਪਿੰਡ ਹੈਗਾ ਪੰਜਾਬੀ ਚੁੱਲ੍ਹਾ ਰਾਜਪੁਰੇ ਦੇ ਪਾਸ, ਰਾਜਪੁਰੇ ਤੋਂ ਚੱਕ ਕੇ ਉਹਨੂੰ ਪਰਚਾ ਦਿਖਾਇਆ ਗਿਆ ਤੇਪਲੇ ਤੇ।
ਤੁਸੀਂ ਤੁਸੀਂ ਮੈਡਮ ਕਹਿ ਰਹੇ ਹੋ ਕਿ ਤੁਸੀਂ ਅੰਬਾਲੇ ਜਾ ਰਹੇ ਸੀ ਤੇ ਤੁਹਾਨੂੰ ਤੁਹਾਨੂੰ ਅੰਬਾਲੇ ਤੋਂ ਚੱਕਿਆ, ਪੰਜਾਬ ਚੋਂ ਚੱਕਿਆ?
ਅਸੀਂ ਬਾਜਵਾ ਢਾਬੇ 'ਤੇ ਬੈਠੇ ਹੋਏ ਸੀ, ਚਾਹ ਪਾਣੀ ਪਿਲਾ ਰਹੀ ਸੀ ਮੈਂ।
ਢਾਬੇ ਤੋਂ ਚੱਕਿਆ।
ਉਹ ਡਿਲੀਵਰੀ ਹੋਈ ਹੋਈ ਸੀ ਲੇਡੀ ਦੀ, ਠੀਕ ਆ, ਚਾਰ ਪੰਜ ਦਿਨ ਹੀ ਹੋਈ ਸੀ ਉਹਨੂੰ ਡਿਲੀਵਰੀ ਹੋਈ ਨੂੰ। ਚਲੋ ਮੈਂ ਆਖਿਆ ਰੈਸਟ ਕਰਵਾ ਲੈਂਦੇ ਹਾਂ, ਰਸਤੇ ਦੇ ਵਿੱਚ ਚਾਹ ਪਾਣੀ ਪਿਲਾ ਲੈਂਦੇ ਹਾਂ। ਉੱਥੇ ਬਾਜਵਾ ਢਾਬੇ ਤੋਂ ਚੱਕਿਆ ਸਾਨੂੰ।
ਪਟਿਆਲਾ 'ਚ ਹੀ ਪੈਂਦਾ ਉਹ ਵੀ।
ਨਹੀਂ, ਉਹ ਪੈਂਦਾ ਸ਼ਾਇਦ ਅੰਬਾਲਾ ਰੋਡ 'ਤੇ ਆ।
ਨਹੀਂ ਨਹੀਂ, ਘਨੌਰ 'ਚ ਹੀ ਪੈਂਦਾ ਜੀ ਉਹ।
ਘਨੌਰ।
ਦੂਜੇ ਦੂਜੀ ਸਟੇਟ ਤੋਂ ਆ ਕੇ ਚੱਕਣਗੇ ਨਹੀਂ ਨਾ।
ਹਾਂ, ਤੇਪਲਾ ਚੌਂਕੀ ਪੈਂਦੀ ਜਿਹਨੂੰ। ਨਹੀਂ ਨਹੀਂ, ਤੇਪਲਾ ਚੌਂਕੀ ਹੈ ਜੀ, ਤੇਪਲਾ ਚੌਂਕੀ ਪੈਂਦੀ ਹੈ, ਥਾਣਾ ਸ਼ੰਭੂ ਪੈਂਦਾ।
ਹਾਂ ਥਾਣਾ ਸ਼ੰਭੂ ਪੈਂਦਾ ਨਾ।
ਬੈਰੀਕੇਡ ਹੈਗੇ ਜਿੱਥੇ ਇਹਨਾਂ ਨੂੰ ਸ਼ੋਅ ਕਰਿਆ ਗਿਆ ਵੀ ਇਹ ਬੱਸ ਦੀ ਵੇਟ ਕਰ ਰਹੇ ਸੀਗੇ, ਜਦੋਂ ਕਿ ਚੱਕਿਆ ਉਹ ਦੂਜੀ ਪਾਰਟੀ ਜਿਹੜੀ ਨਾਲ ਆ, ਜਿਹੜੀ ਭੈਣ ਜਾਣਦੇ ਨਹੀਂ ਹੈਗੇ, ਉਦੋਂ ਉਹਨਾਂ ਨੇ ਪੰਜ ਗਰੋਹ ਬੰਦੇ ਵਾਲੀ ਪਾਰਟੀਆਂ ਫੜੀ ਗਈਆਂ।
ਇੱਕ ਫੇਮਸ ਯੂਟਿਊਬਰ ਦੀ ਸਿਸਟਰ ਵੀ ਸੀ, ਜਿਹੜੀ ਵੀ ਮਤਲਬ ਉਹ ਪਾਰਟੀ ਨਾਲ ਕਿਸੇ ਨਾਲ ਆਈ ਹੋਈ ਸੀਗੀ ਉੱਥੇ।
ਪਰਚਾ ਸਿਰਫ ਇਹਨਾਂ ਤੇ ਹੈ।
ਮੈਂ ਜਦੋਂ ਦੇਖਿਆ ਜਾ ਕੇ, ਉਹਨਾਂ ਤੋਂ ਵੀ ਕਾਫੀ ਪੈਸੇ ਵਸੂਲੇ ਨੇ।
ਤੇ ਉਹ ਬੱਚਾ ਕਿਹਨਾਂ ਦਾ ਸੀ?
ਬੱਚਾ ਤਾਂ ਉਹ ਸਾਡਾ ਸੀ।
ਤੇ ਤੁਹਾਨੂੰ ਵੀ ਸਮਗਲਰ, ਤੁਹਾਨੂੰ ਵੀ ਚਾਈਲਡ ਸਮਗਲਰ ਬਣਾਤਿਆ,
ਜਿਹੜੀ ਇਹਨਾਂ ਦੇ ਨਾਲ ਸੀਗੀ ਲੇਡੀਜ਼।
ਹਾਂ, ਮੈਨੂੰ ਇਹ ਮਤਲਬ ਬੱਚਾ ਤਸਕਰੀ ਦੇ ਉਹਦੇ ਵਿੱਚ ਪ- ਹਾਂਜੀ, ਦੋਸ਼ ਲਾਇਆ ਗਿਆ ਮੇਰੇ ਤੇ, ਪਰਚਾ ਦਰਜ ਕੀਤਾ ਗਿਆ ਮੇਰੇ ਤੇ।
ਦੋਸ਼ ਲਾਤਾ ਤੁਹਾਡੇ ਤੇ, ਪਰਚਾ ਦੇ
ਕਿਉਂ ਮੈਂ ਇੰਨੇ ਪੈਸਿਆਂ ਲਈ ਹਾਂ ਨਹੀਂ ਕੀਤੀ ਵੀ ਮੈਂ ਨਹੀਂ ਦੇ ਸਕਦੀ। ਉਹ ਉਹਨਾਂ ਨੇ ਫਿਰ ਮੇਰੇ ਤੇ ਪਰਚਾ ਦਰਜ ਕੀਤਾ ਤੇ ਜਿਨ੍ਹਾਂ ਕੋਲੇ ਛੇ ਛੇ ਲੱਖ, ਪੰਜ ਪੰਜ ਲੱਖ ਸੀ, ਉਹਨਾਂ ਤੋਂ ਲੈ ਕੇ ਉਹਨਾਂ ਨੂੰ ਛੱਡ ਦਿੱਤਾ ਗਿਆ, ਜਿਸ ਤੋਂ ਜੋ ਵੀ ਮਿਲਿਆ।
ਜਿ- ਜਿਸ ਤੋਂ ਜੋ ਮਿਲਿਆ। ਨਹੀਂ ਤੇ SHO ਕਿਉਂ ਕਰ ਰਿਹਾ ਸਭ ਇਹ? ਤੁਹਾਡੇ ਨਾਲ ਕੋਈ ਨਿੱਜੀ ਥੋੜੀ ਹੈ।
ਸਾਡੇ ਤੇ ਨਿੱਜੀ ਨਹੀਂ ਜੀ, ਸਾਡਾ ਮਸਲਾ ਸੀਗਾ। ਅਸੀਂ ਉਹ ਦਿਨਾਂ ਜਿੱਦਣ ਮੈਨੂੰ ਚੱਕਿਆ ਗਿਆ ਸੱਤ ਤਰੀਕ ਨੂੰ, ਉਸ ਦਿਨ ਸਾਡੀ ਇੱਥੇ ਪ੍ਰੈਸ ਕਾਨਫਰੰਸ ਸੀਗੀ ਘੱਗਰ ਵਾਲੇ ਮਸਲੇ 'ਚ। ਜਿਹੜਾ ਘੱਗਰ ਦਾ ਮਸਲਾ ਸੀਗਾ, ਐਮਐਲਏ ਨੇ ਦੋ ਕਿੱਲੇ ਬਚਾਉਣ ਦੇ ਵਿੱਚ, ਆਪਣੇ ਦੋ ਕਿੱਲਿਆਂ ਦੇ ਚੱਕਰ ਦੇ ਵਿੱਚ ਲੱਖਾਂ ਲੋਕਾਂ ਦੀ ਫਸਲ ਹੈ ਜਿਹੜੀ ਉਹ ਹੜ ਗਈ ਸੀਗੀ। ਉਸ ਮਸਲੇ 'ਚ ਸਾਡੀ ਇੱਥੇ ਪ੍ਰੈਸ ਕਾਨਫਰੰਸ ਸੀਗੀ ਉਸ ਦਿਨ।
ਕਿਹੜਾ ਐਮਐਲਏ?
ਐਮਐਲਏ ਗੁਰਲਾਲ ਘਨੌਰ ਜੀ। ਅਸਲ 'ਚ ਅਸੀਂ ਦਰਬਾਰ ਸਾਹਿਬ ਤੋਂ ਆਏ ਸੀਗੇ, ਆਫਿਸ ਆ ਕੇ ਅਸੀਂ ਨਹਾਉਣ ਨੂਣ ਲੱਗਿਆ, ਉੱਥੋਂ ਸਾਨੂੰ ਇੱਕ ਘੰਟਾ ਪਹਿਲਾਂ ਹੀ ਚੱਕ ਲਿਆ।
ਹੂੰ
ਉਸ ਦਿਨ ਸਾਡੀ ਇੱਕ ਚੀਜ਼ ਦੇਖੋ ਬਾਈ ਜੀ, ਜੇ ਮੈਂ ਰਾਤ ਨੂੰ ਫਾਇਰ ਮਾਰ ਰਿਹਾ ਹੈਗਾ।
ਸੱਤ ਕਿਹੜੀ? ਸੱਤ ਤਰੀਕ ਕਹਿ ਰਹੇ ਹੋ, ਸੱਤ ਕਿਹੜੀ?
ਸੱਤ ਨੌ ਜੀ।
ਨਵੰਬਰ, ਸਤੰਬਰ ਸੱਤ।
ਹਾਂਜੀ ਹਾਂ, ਦੋ ਮਹੀਨੇ ਦੋ ਦਿਨ ਮੈਂ ਜੇਲ੍ਹ 'ਚ ਰਹਿ ਕੇ ਆਇਆ।
ਅੱਛਾ।
ਜੇ ਮੈਂ ਰਾਤ ਨੂੰ ਫਾਇਰ ਮਾਰਿਆ ਜੀ, ਮੈਂ ਪ੍ਰੈਸ ਕਾਨਫਰੰਸ ਥੋੜੀ ਰੱਖਾਂਗਾ ਐਮਐਲਏ ਦੇ ਖਿਲਾਫ
ਹੂੰ, ਇਹ ਗੋਲੀ ਚਲਾਈ ਹੋਊਗੀ।
ਜੇ ਮੈਂ ਗੋਲੀ ਚਲਾਈ ਹੋਏਗੀ। ਰਾਤ ਨੂੰ ਅਸੀਂ ਪ੍ਰੈਸ ਕਾਨਫਰੰਸ ਬੁੱਕ ਕਰਦੇ ਹਾਂ ਪੰਜ ਤਰੀਕ, ਛੇ ਤਰੀਕ ਨੂੰ, ਪੰਜ ਦਾ ਸਾਡੇ ਤੇ ਪਰਚਾ ਦੇ ਤਿਆ ਐਮਐਲਏ ਦੇ ਵਿਰੁੱਧ 'ਚ ਅਸੀਂ ਪ੍ਰੈਸ ਕਾਨਫਰੰਸ ਰੱਖੀ ਹੋਈ ਹੈ। ਰਾਤ ਨੂੰ ਮੈਂ ਗੋਲੀ ਮਾਰ ਕੇ ਕਿੱਦਾਂ ਪ੍ਰੈਸ ਕਾਨਫਰੰਸ ਕਰਨ ਆ ਜਾਊਂਗਾ ਮੈਂ? ਦੋ ਹਜ਼ਾਰ ਦਾ ਮੇਰੇ ਤੇ ਚੋਰੀ ਦਾ ਇੰਜਾਮ ਹੈ। ਤੁਹਾਨੂੰ ਪਤਾ ਹੈਗਾ ਪ੍ਰੈਸ ਕਾਨਫਰੰਸ ਦੀ ਫੀਸ ਵੀ ਹੈਗੀ ਆ। ਮੈਂ ਇੱਥੋਂ ਦਰਬਾਰ ਸਾਹਿਬ ਵੀ ਗਿਆ ਹੈਗਾ, ਫੋਰਚੂਨਰ ਗੱਡੀ 'ਚ ਜਾ ਰਿਹਾ ਹੈਗਾ।
ਉਹ ਕੋਈ ਚਾਲੀ ਪੰਜਾਹ ਹਜ਼ਾਰ ਰੁਪਏ ਜੇਬ ਚ ਹੋਊਗਾ ਹੀ ਜੇ ਦੋ ਹਜ਼ਾਰ ਦੀ ਚੋਰੀ।